ਹੁਣ ਕਣਕ ਦਾ ਜਿਹੜਾ ਬੀਜ ਵਗੈਰਾ ਚੱਲਣਾ ਵੀਹ ਵੀਹ ਪੱਚੀ ਅਕਤੂਬਰ ਤੋਂ ਲੈ ਕੇ ਪੰਦਰਾਂ ਵੀਹ ਨਵੰਬਰ ਤੱਕ ਕਣਕ ਦਾ ਬੀਜ ਵਗੈਰਾ ਚੱਲਦਾ ਹੁੰਦਾ। ਅਤੇ ਮੇਰੇ ਕਿਸਾਨ ਭਰਾਵਾਂ ਲਈ ਅੱਜ ਇੱਕ ਆਪਾਂ ਕਣਕ ਦਾ ਬੀਜ ਗ੍ਰਾਈਂਡਰ ਕਰਨ ਵਾਲੀ ਮਸ਼ੀਨ ਲੈ ਕੇ ਆਏ ਹਾਂ। ਬਾਈ ਇਹ ਘੁੰਮਣ ਤੋਂ ਕੰਮ ਕਰਦੇ ਆ। ਅਤੇ ਜਿਹੜੇ ਕਿਸਾਨ ਭਰਾਵਾਂ ਨੇ ਕਣਕ ਦਾ ਬੀਜ ਗ੍ਰਾਈਂਡਰ ਕਰਵਾਉਣਾ ਹੋਵੇ ਤਾਂ ਦਿੱਤੇ ਨੰਬਰਾਂ ਦੇ ਉੱਪਰ ਪਹਿਲਾਂ ਤੁਸੀਂ ਸੰਪਰਕ ਜ਼ਰੂਰ ਕਰਿਓ। ਇਹਦੇ ਨਾਲ ਫਾਇਦਾ ਕੀ ਹੈ? ਇਹਦੇ ਨਾਲ ਫਾਇਦਾ ਇਹ ਹੈ ਵੀ ਦੋ ਤਿੰਨ ਤਰ੍ਹਾਂ ਦੀ ਜਿਹੜੀ ਟੁੱਟ ਹੁੰਦੀ ਹੈ, ਉਹ ਆਪਣੇ ਪਸ਼ੂਆਂ ਦੇ ਦਾਣੇ ਵਾਸਤੇ ਕੰਮ ਆ ਜਾਂਦੀ ਹੈ ਅਤੇ ਜਿਹੜਾ ਮੋਟਾ ਬੀਜ ਹੁੰਦਾ ਜਮਾਂ ਇੱਕ ਨੰਬਰ ਸੀਡ ਹੁੰਦਾ, ਉਹ ਨਿਕਲ ਕੇ ਅਲੱਗ ਸਾਈਡ 'ਤੇ ਇੱਕ ਪਾਸੇ ਹੋ ਜਾਂਦਾ। ਕਿਉਂਕਿ ਕਿੱਥੇ ਤਾਂ ਆਪਾਂ ਨੇ ਪੰਜਾਹ ਕਿੱਲੋ ਸੀਡ ਪਾਉਣਾ, ਜਿਹੜੀ ਟੁੱਟ ਫੁੱਟ ਵਾਲਾ ਸੀਡ ਹੁੰਦਾ, ਉਹ ਦੇਖੋ ਸੀਡ ਕਦੇ ਵੀ ਜਰਮੀਨੇਸ਼ਨ ਨਹੀਂ ਲੈਂਦਾ। ਜਿਹੜਾ ਸੀਡ ਮੋਟਾ ਸੀਡ ਹੁੰਦਾ, ਉਹ ਪੈਂਤੀ ਤੋਂ ਚਾਲੀ ਕਿੱਲੋ ਹੀ ਜਿਹੜਾ ਕੰਮ ਕਰ ਜਾਂਦਾ। ਬਾਈਆਂ ਦਾ ਪਿੰਡ ਮੌੜ ਮੰਡੀ ਦੇ ਕੋਲ ਘੁੰਮਣ ਕਲਾਂ ਪਿੰਡ ਹੈ। ਸਕਰੀਨ ਦੇ ਉੱਪਰ ਨੰਬਰ ਵੀ ਦਿੱਤਾ ਹੋਇਆ। ਜਿੰਨਾ ਵੀ ਕਿਸਾਨ ਭਰਾਵਾਂ ਨੇ ਜਿੰਨਾ ਵੀ ਬੀਜ ਗ੍ਰਾਈਂਡਰ ਕਰਵਾਉਣਾ ਹੋਵੇ ਤਾਂ ਇਸ ਬਾਈ ਦੇ ਨਾਲ ਸੰਪਰਕ ਕਰ ਸਕਦੇ ਹੋ। ਮਸ਼ੀਨ ਬਹੁਤ ਵਧੀਆ, ਪਿਛਲੇ ਸਾਲਾਂ ਦੇ ਵਿੱਚ ਵੀ ਆਪਣੇ ਪਿੰਡਾਂ ਦੇ ਵਿੱਚ ਇਸ ਮਸ਼ੀਨ ਦੇ ਕਾਫੀ ਕੰਮ ਕੀਤਾ। ਅਤੇ ਜਿਹੜਾ ਇੱਕ ਕੁਇੰਟਲ ਦਾ ਪੈਸਾ ਲੈਂਦਾ ਬਾਈ ਇੱਕ ਸੌ ਦਸ ਕੁ ਰੁਪਈਏ ਇੱਕ ਕੁਇੰਟਲ ਦੇ। ਅਤੇ ਮਸ਼ੀਨ ਜਿੰਨੇ ਦਿਨ ਮਰਜ਼ੀ ਰੱਖੋ, ਜਿੰਨੀ ਵੀ ਕਣਕ ਤੁਸੀਂ ਗ੍ਰਾਈਂਡਰ ਕਰਵਾਉਣੀ ਚਾਹੁੰਦੇ ਹੋ ਤਾਂ ਬਾਈ ਬਹਾਦਰ ਸਿੰਘ ਘੁੰਮਣ ਦੇ ਨਾਲ ਸੰਪਰਕ ਕਰ ਸਕਦੇ, ਕਿਉਂਕਿ ਇੱਥੋਂ ਪਿੱਛੋਂ ਇਹਨੇ ਕਣਕ ਚੱਕਣੀ ਹੈ, ਅੱਗੇ ਜਾ ਕੇ ਤਿੰਨ ਵਾਰੀ ਕਣਕ ਬੰਨਣੀ ਹੈ, ਘੁੰਡੀ ਅੱਡ ਨਿਕਲਣੀ ਹੈ, ਟੁੱਟ ਅੱਡ ਨਿਕਲਣੀ ਹੈ ਅਤੇ ਬਰੀਕ ਦਾਣਾ ਜਿਹੜਾ ਅਲੱਗ ਨਿਕਲਣਾ ਅਤੇ ਜਿਹੜਾ ਮੋਟਾ ਦਾਣਾ ਗ੍ਰਾਈਂਡਰ ਹੋ ਜਾਣਾ ਉਹ ਇੱਥੇ ਆ ਕੇ ਜਿਹੜਾ ਬੋਰੀ ਦੇ ਵਿੱਚ ਪੈਂਦਾ ਜਾਣਾ। ਕਿਉਂਕਿ ਇਹਦੇ ਨਾਲ ਫਾਇਦਾ ਆਪਾਂ ਨੂੰ ਇਹ ਹੁੰਦਾ, ਕਈ ਵਾਰ ਆਪਾਂ ਕਣਕ ਦਾ ਬੀਜ ਵਗੈਰਾ ਕਰ ਲੈਂਦੇ ਹਾਂ, ਬਰੀਕ ਕਣਕ ਜ਼ਿਆਦਾ ਬੀਜ ਵਗੈਰਾ ਕਰ ਲੈਂਦੇ ਹਾਂ, ਮੋਟੀ ਕਣਕ ਦਾ ਬੀਜ ਵਗੈਰਾ ਘੱਟ ਹੁੰਦਾ। ਫਿਰ ਜਿੰਨੀ ਕੰਮ ਦੀ ਕਣਕ ਹੁੰਦੀ ਹੈ ਉਹੀ ਕਣਕ ਜਿਹੜਾ ਜਰਮੀਨੇਸ਼ਨ ਲੈਂਦੀ ਹੈ, ਫਿਰ ਆਪਾਂ ਦੁਬਾਰੇ ਫਿਰ ਛਿੱਟਾ ਦਿੰਦੇ ਫਿਰਦੇ ਹੁੰਦੇ ਹਾਂ। ਕਿਉਂਕਿ ਇਹਦੇ ਨਾਲ ਫਾਇਦਾ ਇਹ ਹੁੰਦਾ ਵੀ ਇੱਕ ਤਾਂ ਆਪਾਂ ਨੂੰ ਕੰਮ ਦਾ ਦੇਖੋ ਬੀਜ ਮਿਲ ਜਾਂਦਾ, ਦੂਸਰੀ ਨੰਬਰ 'ਤੇ ਜਿਹੜੀ ਟੁੱਟ ਫੁੱਟ ਹੁੰਦੀ ਹੈ ਆਪਣੇ ਉਹ ਮਾਲ ਪਸ਼ੂਆਂ ਦੇ ਵੀ ਕੰਮ ਆ ਜਾਂਦੀ ਹੈ ਅਤੇ ਆਪਣਾ ਨੁਕਸਾਨ ਹੋਣੋਂ ਬਚ ਜਾਂਦਾ। ਕਿਉਂਕਿ ਮੰਨ ਕੇ ਚੱਲੋ ਰੁਪਈਆ ਇੱਕ ਕਿੱਲੋ 'ਤੇ ਇੱਕ ਰੁਪਈਆ ਖਰਚਾ ਆਉਂਦਾ। ਸਾਰੀ ਕਣਕ ਪਹਿਲਾਂ ਇੱਥੇ ਪਾਈ ਜਾਂਦੀ ਹੈ, ਇੱਥੋਂ ਬਾਅਦ ਇਸ ਦੇ ਵਿੱਚ ਜਿਹੜੀ ਬਰੀਕ ਟੁੱਟ ਫੁੱਟ ਹੁੰਦੀ ਹੈ ਇਹਦੇ ਵਿੱਚ ਪੈਦਾ ਪੈਣ ਲੱਗ ਜਾਂਦੀ ਹੈ, ਕਿਉਂਕਿ ਇਹ ਵੀ ਆਪਣੇ ਮਾਲ ਪਸ਼ੂਆਂ ਲਈ ਕੰਮ ਆਉਂਦੀ ਹੈ। ਇਹਦੇ ਵਿੱਚ ਘੁੰਡੀ ਕਲੜਾ ਜਾਂ ਡੱਕਾ ਡੌਲਾ ਹੁੰਦਾ ਉਹ ਆ ਜਾਂਦਾ ਅਤੇ ਜਿੰਨਾ ਵੀ ਹੁੰਦਾ। ਅਤੇ ਦੂਸਰੇ ਨੰਬਰ 'ਤੇ ਸਭ ਤੋਂ ਬਰੀਕ ਕਣਕ ਇਸ ਬੋਰੀ ਦੇ ਵਿੱਚ ਪੈਂਦੇ ਹੈ, ਝਾਰਨਾ ਜਿਹੜਾ ਜਮਾਂ ਬਰੀਕ ਲੱਗਦਾ ਹੁੰਦਾ।
ਤੀਸ ਉਸ ਤੋਂ ਬਾਅਦ ਇੱਥੇ ਗ੍ਰੈਂਡਰ ਹੁੰਦੇ ਆ, ਇੱਥੇ ਮੋਟੇ ਦਾਣੇ ਪਏ ਪਏ ਆਉਂਦੇ ਆ ਅਤੇ ਕੋਈ ਜ਼ਿਆਦਾ ਖਰਚਾ ਵੀ ਨਹੀਂ ਹੁੰਦਾ। ਇੱਕ ਕੁਇੰਟਲ ਦਾ ਇੱਕ ਸੌ ਦਸ ਕੁ ਰੁਪਈਏ ਸਾਰਾ ਖਰਚਾ ਹੈਗਾ ਅਤੇ ਬਾਈ ਆਪ ਆਉਂਦਾ ਘਰੇ ਆ ਕੇ ਗ੍ਰੈਂਡਰ ਕਰਕੇ ਜਾਂਦਾ। ਅਤੇ ਮੈਂ ਮੇਰੇ ਕਿਸਾਨ ਭਰਾਵਾਂ ਨੂੰ ਇਹੀ ਬੇਨਤੀ ਕਰਦਾ ਵੀ ਬਾਈ ਦੇ ਨਾਲ ਤੁਸੀਂ ਸੰਪਰਕ ਕਰਕੇ ਵੱਧ ਤੋਂ ਵੱਧ ਜਿਹੜੀ ਕਣਕ ਜਿਹੜੀ ਗ੍ਰੈਂਡਰ ਕਰਵਾਓ, ਕਿਉਂਕਿ ਇੱਥੇ ਜਿਹੜੀ ਪਿੱਛੇ ਦੀ ਹੁੱਡੀ ਬਣੀ ਹੋਈ ਹੈ, ਇਹਦੇ ਵਿੱਚ ਕਣਕ ਪੈਂਦੀ ਹੈ। ਉਸ ਤੋਂ ਬਾਅਦ ਇਸ ਤਰ੍ਹਾਂ ਮੋਟੇ ਮੋਟੇ ਦਾਣੇ ਜਿਹੜੇ ਗ੍ਰੈਂਡਰ ਹੋ ਕੇ ਜਾਂਦੇ ਆ। ਮੇਰੇ ਪਿੰਡ ਦੇ ਵਿੱਚ ਵੀ ਇਹ ਬਾਈ ਆਇਆ ਸੀਗਾ ਅਤੇ ਬਾਈ ਕੋਲੇ ਜਿਹੜਾ ਟਰੈਕਟਰ ਮੂਹਰੇ ਲਾਇਆ ਸੋਨਾਲੀਕਾ ਤਿੰਨ ਸਿਲੰਡਰ ਟਰੈਕਟਰ ਲੱਗਿਆ ਹੋਇਆ ਗਾ ਅਤੇ ਵਧੀਆ ਮਸ਼ੀਨ ਦੀ ਸਰਵਿਸ ਬਾਈ ਨੇ ਕੀਤੀ ਹੋਈ ਹੈ। ਪਿਛਲੇ ਸਾਲ ਰੰਗ ਰੋਗਨ ਵੀ ਕਰਵਾਇਆ ਸੀ, ਇਸ ਸਾਲ ਵਧੀਆ ਬਾਈ ਨੇ ਰੰਗ ਰੋਗਨ ਕਰਵਾ ਕੇ ਐਨ ਮਸ਼ੀਨ ਜਮਾਂ ਨਵੀਂ ਕਰਵਾ ਰੱਖੀ ਆ। ਅਤੇ ਕਿਸਾਨ ਭਰਾਵਾਂ ਨੂੰ ਬੇਨਤੀ ਇਹੀ ਹੈ ਵੀ ਜਿੰਨਾ ਵੀ ਕਿਸਾਨ ਭਰਾਵਾਂ ਨੇ ਬੀਜ ਗ੍ਰੈਂਡਰ ਕਰਵਾਉਣਾ ਹੋਵੇ ਘਰੇ ਬੁਲਾ ਕੇ, ਤਾਂ ਬਾਈ ਬਹਾਦਰ ਸਿੰਘ ਘੁੰਮਣ ਦੇ ਨਾਲ ਤੁਸੀਂ ਸੰਪਰਕ ਕਰਕੇ ਜਿਹੜੀ ਬੀਜ ਗ੍ਰੈਂਡਰ ਕਰਵਾਉਣ ਵਾਲੀ ਮਸ਼ੀਨ ਆ, ਉਹ ਤੁਸੀਂ ਆਪਦੇ ਘਰ ਬੁਲਾ ਸਕਦੇ ਹੋ। ਦੋ ਦਿਨ, ਚਾਰ ਦਿਨ, ਜਿੰਨੇ ਦਿਨ ਵੀ ਤੁਹਾਡੇ ਪਿੰਡ ਦੇ ਵਿੱਚ ਕੰਮ ਹੈਗਾ, ਤਾਂ ਬਾਈ ਦੇ ਨਾਲ ਸੰਪਰਕ ਕਰਕੇ ਤੁਸੀਂ ਬੀਜ ਗ੍ਰੈਂਡਰ ਜ਼ਰੂਰ ਕਰਵਾਓ, ਕਿਉਂਕਿ ਪੱਖੇ ਦੇ ਨਾਲ ਉਨਾ ਛਾਣੋ ਛਾਣੀ ਨਹੀਂ ਹੁੰਦੀ, ਨਾ ਝਾਰਨੇ ਨਾਲ ਉਨੀ ਛਾਣੋ ਛਾਣੀ ਹੁੰਦੀ ਜਿੰਨੀ ਇਹਦੇ ਨਾਲ ਛਾਣਾ ਛਾਣੀ ਹੁੰਦੀ ਹੈ, ਕਿਉਂਕਿ ਉਹਦੇ ਨਾਲ ਬਰੀਕ ਦਾਣੇ ਵੀ ਜਾਂਦੇ। ਇਹਨੇ ਤਾਂ ਮੋਟੇ ਦਾਣੇ ਕੱਢ ਇੱਕ ਪਾਸੇ ਕੱਢ ਦੇਣੇ ਆ, ਬਰੀਕ ਦਾਣੇ ਇੱਕ ਪਾਸੇ ਕੱਢ ਦੇਣੇ ਆ, ਕੁੰਡੀ ਕਲੜਾ ਇੱਕ ਪਾਸੇ ਕੱਢ ਦੇਣਾ, ਜਿਹਦੇ ਨਾਲ ਆਪਣਾ ਵੀ ਫਾਇਦਾ, ਅੱਗੇ ਜਾ ਕੇ ਕਣਕ ਦਾ ਵੀ ਫਾਇਦਾ ਹੋਣਾ। ਆਉਣ ਵਾਲੀ ਵੀਡੀਓ ਦੇ ਵਿੱਚ ਤੁਹਾਨੂੰ ਜਰਮੀਨੇਸ਼ਨ ਚੈੱਕ ਜਰਮੀਨੇਸ਼ਨ ਚੈੱਕ ਕਰਨ ਦੀ ਸ਼ਕਤੀ ਬਾਰੇ ਵੀ ਜਿਹੜਾ ਆਪਾਂ ਦੱਸਾਂਗੇ, ਕਿਉਂਕਿ ਕੋਈ ਵੀ ਆਪਾਂ ਸੀਡ ਲੈਂਦੇ ਹਾਂ, ਉਹਦਾ ਬੀਜ ਦਾ ਜਰਮੀਨੇਸ਼ਨ ਜ਼ਰੂਰ ਚੈੱਕ ਕਰੋ, ਚਾਹੇ ਤੁਸੀਂ ਬੀਜ ਗ੍ਰੈਂਡਰ ਕਰਵਾ ਰਹੇ ਹੋ, ਚਾਹੇ ਕੁਛ ਵੀ ਕਰਵਾ ਰਹੇ ਹੋ, ਅਤੇ ਪਿੱਛੋਂ ਆਪਾਂ ਨੂੰ ਜਰਮੀਨੇਸ਼ਨ ਹੋਣ ਦੀ ਨੌਬਤ ਖੜ੍ਹੀ ਨਾ ਹੋਵੇ। ਉਹਦੇ ਲਈ ਆਪਾਂ ਇੱਕ ਸਪੈਸ਼ਲ ਵੀਡੀਓ ਕੱਲ੍ਹ ਤੱਕ ਜਿਹੜੀ ਅਪਲੋਡ ਕਰਾਂਗੇ, ਕਿਉਂਕਿ ਹੁਣ ਕਾਫੀ ਵੀਡੀਓ ਅਪਲੋਡ ਹੋਣਗੀਆਂ। ਆਪਾਂ ਇੱਕ ਦੋ ਦਿਨ ਪੂਸਾ ਯੂਨੀਵਰਸਿਟੀ ਦਿੱਲੀ ਦੇ ਵਿੱਚ ਵੀ ਗਏ ਹਾਂ ਅਤੇ ਉੱਥੋਂ ਵੀ ਕਾਫੀ ਵੀਡੀਓ ਲੈ ਕੇ ਆਏ ਹਾਂ, ਅਤੇ ਦੋ ਚਾਰ ਦਿਨਾਂ ਵਿੱਚ ਕਿਸਾਨਾਂ ਨਾਲ ਨਵੇਂ ਨਵੇਂ ਝੋਨੇ ਦੇ ਬੀਜਾਂ ਬਾਰੇ ਜਾਣਕਾਰੀ ਦੇਵਾਂਗੇ, ਕਿਹੜੇ ਆਉਣ ਵਾਲੇ ਸਾਲਾਂ ਦੇ ਵਿੱਚ ਕਿਹੜੇ ਆਪਾਂ ਨੂੰ ਪੂਸਾ ਯੂਨੀਵਰਸਿਟੀ ਦਿੱਲੀ ਤੋਂ ਜਿਹੜੇ ਸੀਡ ਮਿਲਣਗੇ। ਕਿਸਾਨਾਂ ਨੂੰ ਦੁਬਾਰਾ ਰਿਕੁਐਸਟ ਮੈਂ ਫਿਰ ਇਹੀ ਕਰਦਾ ਵੀ ਬੀਜ ਨੂੰ ਗ੍ਰੈਂਡਰ ਜ਼ਰੂਰ ਕਰਾਓ। ਗ੍ਰੈਂਡਰ ਬੀਜ ਕਰਵਾਉਣ ਦੇ ਨਾਲ ਅਤੇ ਫਸਲ ਦੀ ਪੈਦਾਵਾਰ ਤਾਂ ਵਧਣੀ ਵਧਣੀ ਹੈ ਅਤੇ ਆਪਣਾ ਵੀ ਬੜਾ ਫਾਇਦਾ ਹੁੰਦਾ। ਅਤੇ ਵੀਡੀਓ ਨੂੰ ਸ਼ੇਅਰ ਕਰੋ ਅਤੇ ਲਾਇਕ ਕਮੈਂਟ ਜ਼ਰੂਰ ਕਰਿਆ ਕਰੋ, ਅਤੇ ਇਸ ਦਿੱਤੇ ਨੰਬਰ ਦੇ ਉੱਪਰ ਸੰਪਰਕ ਕਰਕੇ ਬਾਈ ਬਹਾਦਰ ਸਿੰਘ ਦੇ ਨਾਲ ਤੁਸੀਂ ਕੰਟੈਕਟ ਕਰਕੇ ਜਿਹੜੀ ਮਸ਼ੀਨ ਨੂੰ ਆਪਦੇ ਘਰ ਮੰਗਵਾ ਸਕਦੇ ਹੋ। ਦੋ ਦਿਨ, ਚਾਰ ਦਿਨ, ਪੰਜ ਦਿਨ, ਜਿੰਨੇ ਦਿਨ ਵੀ ਕੰਮ ਹੈਗਾ, ਤੁਸੀਂ ਬਾਈ ਨੂੰ ਬੁਲਾ ਕੇ ਸਾਰਾ ਕੰਮ ਜਿਹੜਾ ਨਿਬੇੜ ਸਕਦੇ ਹੋ। ਧੰਨਵਾਦ। ਵੀਡੀਓ ਨੂੰ ਲਾਇਕ, ਕਮੈਂਟ, ਸ਼ੇਅਰ ਜ਼ਰੂਰ ਕਰ ਕਰਿਆ ਕਰੋ, ਕਿਉਂਕਿ ਆਪਾਂ ਕਿਸਾਨਾਂ ਦੇ ਹਿੱਤਾਂ ਦੇ ਲਈ ਵੀਡੀਓ ਬਣਦੀ ਆ, ਕੋਈ ਆਪਾਂ ਜਿਹੜੀ ਹੋਰ ਕੋਈ ਕਿਸੇ ਫਾਇਦੇ ਲਈ ਵੀਡੀਓ ਨਹੀਂ ਬਣਾਉਂਦੇ, ਕਿਉਂਕਿ ਆਪਣੇ ਚੈਨਲ ਦੇ ਉੱਪਰ ਹਮੇਸ਼ਾ ਕਿਸਾਨਾਂ ਦੇ ਹਿੱਤਾਂ ਦੇ ਲਈ ਵੀਡੀਓ ਬਣਦੀ ਹੈ ਅਤੇ ਬਣਦੀ ਰਹੂਗੀ ਜਿੰਨਾ ਚਿਰ ਇਸ ਦੁਨੀਆ ਦੇ ਉੱਤੇ ਆਪਾਂ ਕੰਮ ਕਰਦੇ ਹਾਂ। ਧੰਨਵਾਦ।